ਜਾਦਾਂ ਹੈ ਕਿ ਅੱਜ ਦਾ ਵਿਦਿਆਰਥੀ ਕੱਲ ਦਾ ਭਵਿੱਖ ਹੁੰਦਾ ਹੈ ਪਰੰਤੂ ਜਦੋਂ ਉਹੀ ਵਿਦਿਆਰਥੀ ਵਰਗ ਵੱਡੀ ਜ਼ਿੰਮੇਵਾਰੀ ਸੰਭਾਲ ਲਵੇ ਤਾਂ ਸਮਝੋ ਕਿ ਆਨ ਬੜਾ ਪਵਿੱਕ ਸੁਰੱਖਿਅਤ ਹੋ ਗਿਆ ਅਜਿਹੀ ਕੁਝ ਬਲਖਣ ਕੀਤਾ ਬਲਾਕ ਨੂਰਪੁਰ ਵਿਦੇ ਅਦੀਨ ਪੈਂਦੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਢੂਮੇਵਾਲ ਦੀ ਵਿਦਿਆਰਥੀਆਂ ਨੇ ਜਿਨ੍ਹਾਂ ਵੱਲੋਂ ਆਪਣੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਵੱਲੋਂ ਦਿੱਤੀ ਗਈ ਪ੍ਰੇਰਣਾ ਸਦਕਾ ਸਕੂਲ ਦੇ ਸਮੁੱਚੇ ਸਟਾਫ ਨੂੰ ਨਾਮ ਲੈ ਕੇ ਵੀ ਸਾਰਿਆਂ ਦੀ ਮਦਦ ਲਈ ਆਪਣੇ ਹੱਥ ਅੱਗੇ ਵਧਾ ਦਿੱਤੇ ਹਨ ਦਸਨਯੋਗਾਂ ਕੀ ਇਸ ਕੁੜੀ ਇਨਾ ਵਿਦਿਆਰਥੀਆਂ ਤੇ ਸਟਾਫ ਮੈਂਬਰਾਂ ਵੱਲੋਂ ਆਪਣੇ ਘਰਾਂ ਚ ਪਏ ਪੁਰਾਣੇ ਗਰਮ ਕੱਪੜੇ ਤੇ ਕੰਬਲ ਸੁੱਟਣ ਦੀ ਬਜਾਏ ਉਹਨਾਂ ਨੂੰ ਸਾਫ਼-ਸੁਥਰਾ ਕਰਕੇ ਜਿੰਦਾਜੀ ਬੇਸਾਰਾ ਆਸ਼ਮ ਨੰਗਰ ਚ ਰਹਿ ਰਹੀ ਸੋਹ ਦੇ ਕ੍ਰੀਪੀਟਾ ਤੱਕ ਪਹੁੰਚਾਈ ਤੇ ਦਿਨ ਨਾਲ ਹੀ ਕੁਝ ਖਾਣ ਪੀਣ ਦੀਆਂ ਵਸਤਾਂ ਵੀ ਇਨ੍ਹਾਂ ਬੇਸਾਰੇ ਲੋਕਾਂ ਨੂੰ ਪ੍ਰਦਾਨ ਕੀਤੀਆਂ ਇਸ ਮੁਕੇ ਵਿਦਿਆਰਥੀਆਂ ਵੱਲੋਂ ਆਪਣੇ ਹੱਤੀ ਬਿਸਕੁਟ ਤੇ ਹੋਰ ਕੁਝ ਖਾਣ ਪੀਣ ਦਾ ਸਮਾਨ ਇਨ੍ਹਾਂ ਬੇਸਾਰੇ ਲੋਕਾਂ ਚ ਜਾ ਕੇ ਵੰਡਿਆ ਇਸ ਮੁਕਕੇ ਗਲ ਕਰਦਿਆਂ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਕਿਹਾ ਹੈ ਕਿ ਅੱਜ ਉਹਨਾਂ ਨੂੰ ਇਹ ਉਪਰਾਲਾ ਕਰਦਿਆਂ ਮਾਣ ਮਹਿਸੂਸ ਹੋ ਰਿਹਾ ਹੈ ਤੇ ਵਿਵਕ ਵਿੱਚ ਵੀ ਅਜਿਹੀ ਸੇਵਾ ਚਾਰੀ ਰਹਿਣਗੀਆਂ ਇਸ ਦਰਾਂ ਆਸ਼ਮ ਦੇ ਸੰਚਾਲਕ ਅਸ਼ੋਕ ਸਰਦੀਵਾ ਨੇ ਬਾਬਾ ਗੁਰਤਾ ਸਕੂਲ ਦੇ ਵਿਦਿਆਰਥੀਆਂ ਤੇ ਸੂਚੇ ਸਟਾਫ ਮੈਂਬਰਾਂ ਦਾ ਧੰਨਵਾਦ ਕੀਤਾ ਹੈ ਮੇਰਾ ਪੰਜਾਬ న్యూਸ ਦੇ ਪ੍ਰਦੀਪ ਈਮਾਨ ਦੀ ਰਿਪੋਰਟ ਕਿੰਨੀ ਲੋਕਾਂ ਦੀ ਸੋਚ ਨੀਚੇ ਗਿਰ ਗਈ ਕਿ ਆਪਣੇ ਛਾਣੇ ਨੂੰ ਜਿਹੜੇ ਸਾਡੇ ਮਾਪੇ ਸਾਨੂੰ ਛੋਟੇ ਹੁੰਦੇ ਤੋਂ ਪਾਲਦੇ ਹਨਾ ਮਾਵਾ ਸੱਜੀਆਂ ਸਾਨੂੰ ਛੋਟੇ ਛੋਟੇ ਹੁੰਦੇ ਸੀ ਸਾਡੇ ਕੋਲ ਛੱਟ ਛੋੜ ਲਾਈ ਜਾਂਦੀ ਸਾਡੇ ਮਾਵਾ ਸਾਨੂੰ ਚੱਕ ਕੇ ਗੋਦੀ ਸਾਨੂੰ ਕਿੰਨਾ ਪਿਆਰ ਕਰਦੇ ਕਿੱਦਾਂ ਪਾਲਦੇ ਸਾਨੂੰ ਤੇ ਅਸੀਂ ਬڑے ਹੋ ਕੇ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਨੀ ਸ਼ਿੱਡੀ ਜ਼ਿੰਮੇਵਾਰੀ ਹੈ ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ ਪਰ ਅੱਜ ਕੱਲ੍ਹ ਦੇ ਬੱਚੇ ਪਤਨੀ ਕਿਉਂ ਆਪਣੇ ਪੇਰੈਂਟਸ ਨੂੰ ਤੱਕ ਘਰੇ ਨਹੀਂ ਘਰੋਂ ਬਾਹਰ ਤੇ ਅੱਖਾਂ ਕਿ ਅਸੀਂ ਦੇਖਿਆ ਕਿ ਸਿਆਣੇ ਬਜ਼ੁਰਗ ਕਿੰਨੇ ਮਤਲਬ ਬਹੁਤ ਜ਼ਿਆਦਾ ਮਾਨਦੋਗੀ ਹੁੰਦਾ ਇਹ ਦੇਖ ਕੇ ਕਿਵੇਂ ਨਹੀਂ ਕਰਨਾ ਚਾਹੀਦਾ ਆਪਣੇ ਪੇਰੈਂਟਸ ਨਾਲ ਜਦ ਸਾਡੇ ਪੇਰੈਂਟ ਸਾਡੀ ਇੰਨੀ ਹੈਲਪ ਕਰਦੇ ਤੁਹਾਨੂੰ ਜਨਮ ਤੋਂ ਛੋਟੇ ਹੁੰਦੇ ਤੱਕ بڑے ਹੁੰਦੇ ਤੱਕ ਸਾਡੀ ਪੂਰੀ ਸਾਡੀ ਕੇਅਰ ਕਰਦੇ ਸਾਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਦੇ ਹਨਾ ਖਾਣਾ-ਦਾਣਾ ਬਟ ਉਹਨਾਂ ਲਈ ਕਿ ਸਿਰਫ ਦੋ ਫੁਲਕੇ ਅਸੀਂ ਸਿਰਫ ਰੋਟੀ ਹੀ ਦੇ ਸਕਦੇ ਉਹਨਾਂ ਨੂੰ ਬੋੜੀ ਸ਼ਰਮ ਵਾਲੀ ਗੱਲ ਹੈ ਉਪਾਂ ਲਈ ਐਦਾਂ ਦੇ ਛੋਟ ਰੱਖਣ ਵਾਲੇ ਬਹੁਤ ਜ਼ਿਆਦਾ ਗਲਤ ਕਰ ਰਹੇ ਐਵੇਂ ਨਹੀਂ ਕਰਨਾ ਚਾਹੀਦਾ ਆਪਣੇ ਪੇਰੈਂਟਸ ਦੀ ਕਦਰ ਕਰਨੀ ਚਾਹੀਦੀ ਉਹਨਾਂ ਦੀ ਰਿਸਪੈਕਟ ਕਰੋ ਉਹਨਾਂ ਨੂੰ ਐਨੇ ਰੱਖੋਗੇ ਇਹਨਾਂ ਨੂੰ ਥੋੜਾ ਸੰਭਾਲ ਰੱਖੋ ਉਹਨਾਂ ਨੂੰ ਘਰੇ ਰੱਖੋ ਆਪਣੇ ਇਹਨਾਂ ਦਾ ਅਸੀਂ ਕਰ ਹੀ ਸਕਦੇ ਆਪਣੇ ਪੇਰੈਂਟਸ ਲਈ ਜਬ ਪੇਰੈਂਟਸ ਪੂਰੀ ਲਾਈਫ ਆਪਣੇ ਬੱਚੇ ਲਈ ਕੁਰਬਾਨ ਕਰ ਦਿੰਦਾ ਉਹ ਦੇਖਦਾ ਵੀ ਨਹੀਂ ਆਪਣੀ ਲਾਈਫ ਬਾਰੇ ਆਪਣੇ ਲਈ ਕੱਪੜੇ ਵੀ ਨਹੀਂ ਖਰੀਦਦਾ ਆਪਣੇ ਲਈ ਕੁਝ ਵੀ ਨਹੀਂ ਲੈਦਾ ਔਰ ਬੱਚਿਆਂ ਲਈ ਸਭ ਕੁਝ ਕਰਦਾ ਕਿ ਸਾਡੇ ਬੱਚੇ ਵਧੀਆ ਪੋਸਟ ਤੇ ਜਾਣ ਉਹ ਵਧੀਆ ਕੰਮ ਕਰਨ ਪਰ ਉਹੀ ਬੱਚੇ ਵੱਡੇ ਹੋ ਕੇ ਆਪਣੇ ਪੇਰੈਂਟਸ ਨੂੰ ਘਰੋਂ ਧੱਕਾ ਦੇ ਕੇ ਬਾਹਰ ਕੱਢ ਦੇਣ ਇਹ ਬਹੁਤ ਗਲਤ ਕੰਮ ਹੈ ਵੀ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਦੀ ਰਿਕਵੈਸਟ ਹੈ ਕਿ ਆਪਣੇ ਪੇਰੈਂਟਸ ਦੀ ਪਲੀਜ਼ ਪਲੀਜ਼ ਇਹਨਸਟਰੀ ਰਿਕਵੈਰ ਕਰੋ ਆਪਣੀ ਕੇਅਰ ਕਰੋ ਉਹਨਾਂ ਨੂੰ ਆਪਣੇ ਘਰੇ ਰੱਖੋ ਉਹਨਾਂ ਨੂੰ ਖਾਣਾ-ਦਾਣਾ ਦਿਓ ਅਸੀਂ ਆਪਣੇ ਬੱਚਿਆਂ ਨੂੰ ਵੀ ਪਾਲਦੇ ਹਾਂ ਸਾਨੂੰ ਵੀ ਆਪਣੇ ਬੱਚਿਆਂ ਤੋਂ ਉਮੀਦਾਂ ਹੈ ਅਸੀਂ ਵੀ ਇਹ ਸੋਚ ਕੇ ਪਾਲਦੇ ਕਿ ਸਾਨੂੰ ਕੱਲ ਸਾਡੇ ਬੱਚੇ ਦੇਖੂਗੇ ਜੇ ਸਾਡੇ ਅਸੀਂ ਇਹ ਸੋਚਦੇ ਤਾਂ ਸਾਡੇ ਪੇਰੈਂਟਸ ਨੇ ਵੀ ਇਹੀ ਸੋਚਿਆ ਹੋਣਾ ਨਾ ਕੱਲ ਕਿ ਸਾਡੇ ਬੱਚੇ ਸਾਨੂੰ ਦੇਖਣਗੇ ਇਸ ਲਈ ਪਲੀਜ਼ ਐਦਾਂ ਨਾ ਕਰਿਆ ਕਰੋ ਆਪਣੇ ਅੱਜ ਅਸੀਂ ਬਾਬਾ ਗੁਰਦਿੱਤਾ ਪਬਲਿਕ ਸਕੂਲ ਦੇ ਵਿਦਿਆਰਥੀ ਇੱਕ ਐਜੂਕੇਸ਼ਨਲ ਟੂਰ ਦੇ ਵਜੋਂ ਹੀ ਇੱਥੇ ਪਹੁੰਚੇ ਹਾਂ ਨੰਗਲ ਵਿੱਚ ਇੱਥੇ ਪਹੁੰਚ ਕੇ ਸਾਨੂੰ ਪਤਾ ਲੱਗਿਆ ਕਿ ਕਿਸ ਤਰ੍ਹਾਂ ਇਹਨਾਂ ਬਜ਼ੁਰਗਾਂ ਦਾ ਅਨਿਰਾਦਰ ਕਰਕੇ ਇਹਨਾਂ ਨੂੰ ਘਰ ਤੋਂ ਬਾਹਰ ਕੱਢਿਆ ਕਰ ਦਿੱਤਾ ਜਾਂਦਾ ਉਹਨਾਂ ਨੂੰ ਸੜਕਾਂ ਤੇ ਅੱਦੀ ਛੱਡ ਦਿੱਤਾ ਜਾਂਦਾ ਪੂਰੀ ਹਾਲਤ ਵਿੱਚ ਜਿਹੜੇ ਮਾਪੇ ਸਾਨੂੰ ਐਨੇ ਪਿਆਰ ਨਾਲ ਪਾਲਦੇ ਹਨ ਉਹਨਾਂ ਨੇ ਵੀ ਕੁਝ ਸੁਪਨੇ ਰਹੀ ਹੁੰਦੇ ਹਨ ਕਿ ਇਹ ਬੱਚੇ ਸਾਡੇ ਅੱਗੇ ਜਾ ਕੇ ਪਾਲਣਾ ਕਰਨਗੇ ਤੇ ਅੱਪਾ ਉਹਨਾਂ ਨੂੰ ਇਸ ਕਦਰ ਸੜਕਾਂ ਪਰ ਛੱਡ ਦਿੰਦੇ ਆ ਤੇ ਬਹੁਤ ਹੀ ਮਾੜੀ ਗੱਲ ਹੈ ਸਾਡੇ ਲਈ ਤੇ ਸਾ ਇੱਕ ਸਾਡੇ ਲਈ ਇਨਸਪੀਰੇਸ਼ਨ ਬਿਗੇ ਕਿ ਅਸੀਂ ਇਨਸਪਾਇਰ ਹੁੰਦੇ ਆ ਇਹਨਾਂ ਨੂੰ ਦੇਖ ਕੇ ਕਿ ਆਪਾਂ ਇਹਨਾਂ ਲਈ ਕੁਝ ਕਰਨਾਗਾ ਸਮਾਜ ਵਿੱਚ ਕੁਝ ਬਣ ਕੇ ਇਹਨਾਂ ਦੀ ਸੇਵਾ ਕਰਨੀ ਹੈ ਅੱਜ ਮੈਨੂੰ ਇਹ ਦਾਸੀਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਨੇ ਆਪਣੀਆਂ ਕੁਝ ਵਸਤਾਂ ਇਹਨਾਂ ਬਜ਼ੁਰਗਾਂ ਨੂੰ ਦਾਨ ਕੀਤੀ ਹਨ ਦੇਖੋ ਕਿਵੇਂ ਕਿਨਾਰੇ ਦੇ ਬੱਚੇ ਇਹਨਾਂ ਨੂੰ ਇੱਧੇ ਸੜਕਾਂ ਤੇ ਰੋਲ ਰੋਲ ਦਿੰਦੇ ਹਨ ਤੇ ਇਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਦਿੰਦੇ ਹਨ ਤੇ ਸਾਨੂੰ ਇਸ ਛੋਟੇ ਜਿਹੇ ਕਦਮ ਚੁੱਕਣ ਨਾਲ ਸੜੇ ਵਿਦਿਆਰਥੀਆਂ ਅਤੇ ਸਮਾਜ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਬਜ਼ੁਰਗਾਂ ਨੂੰ ਐਵੇਂ ਸੜਕਾਂ ਤੇ ਰੋਲਣਾ ਨਹੀਂ ਚਾਹੀਦਾ ਸਗੋਂ ਉਹਨਾਂ ਦਾ ਸਤਿਕਾਰ ਅਤੇ ਕੇਅਰ ਕਰਨਾ ਚਾਹੀਦਾ ਹੈ ਧੰਨ ਅੱਜ ਸਾਡੇ ਸਕੂਲ 'ਤੇ ਬਹੁਤ سارے ਬੱਚੇ ਜਿੰਦਾ ਜੀਵ ਚੈਟੇਬਲ ਸੋਸਾਇਟੀ ਵਿੱਚ ਆਏ ਨੇ ਤੇ ਇੱਥੇ ਸਾਡੇ ਸਕੂਲ ਦੇ ਬੱਚਿਆਂ ਵੱਲੋਂ ਇਹਨਾਂ ਬਜ਼ੁਰਗਾਂ ਤੇ ਬੱਚਿਆਂ ਨੂੰ ਬੇਸਹਾਰਾ ਲੋਕਾਂ ਨੂੰ ਕੁਝ ਦਿੱਤਾ ਗਿਆ ਜੋ ਕਿ ਸਾਡੇ ਲਈ ਵੀ ਇੱਕ ਬਹੁਤ ਵੱਡੀ ਸੇਵਾ ਕਿ ਸਾਨੂੰ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਆ ਕਿਉਂਕਿ ਇਹ ਬਜ਼ੁਰਗ ਤਾਂ ਹੀ ਇੱਥੇ ਆ ਨਾ ਜੇ ਸਾਡੇ ਵਰਗੇ ਲੋਕ ਐ ਜਿਹੜੇ ਇਹਨਾਂ ਨੂੰ ਘਰੋਂ ਨਾ ਕੱਢਣ ਸੋ ਸਾਨੂੰ ਸਾਰਿਆਂ ਨੂੰ ਇਹ ਚੱਲ ਜਾਏ ਕਿ ਸਾਨੂੰ ਆਪਣੇ ਵਿਦਵਤਾਂ ਨੂੰ ਘਰੇ ਸਾਹਮਣੇ ਰੱਖਣਾ ਚਾਹੀਦਾ ਹੈ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਅੱਜ ਬਾਬਾ ਗ੍ਰਿਤਾ ਪਬਲਿਕ ਸਕੂਲ ਦੇ ਬਾਹਰ ਦੇ ਸਟਾਫ ਅਤੇ ਵਿਦਿਆਰਥੀਆਂ ਦੁਆਰਾ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਜਿੰਦਾਜੀ ਬੇਸਹਾਰਾ ਆਸ਼ਰਮ ਨੰਗਲ ਵਿਖੇ ਜਾ ਕੇ ਗਰਮ ਕੱਪੜੇ ਕੰਬਲ ਅਤੇ ਖਾਣ ਪੀਣ ਦੀਆਂ ਬਸਤਾਂ ਆਦਿ ਜਾ ਕੇ ਡਿਲੀਵਰ ਕੀਤੀਆਂ ਗਈਆਂ ਅਤੇ ਇਹ ਹੀ ਸਮਾਨ ਬਸਤੀਆਂ ਵਿੱਚ ਲਾ ਕੇ ਵੀ ਵੰਡਿਆ ਗਿਆ ਸੋ ਇਸ ਦਾ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਅ ਇਸ ਤਰ੍ਹਾਂ ਦੇ ਨੌਂਬੰਦ ਲੋਕਾਂ ਦੀ ਸਹਾਇਤਾ ਕਰਨ ਲਈ ਪ੍ਰੇਰਿਤ ਕਰਨਾ ਅ ਤਰਫ ਜੀ ਸਰ ਆਪਣਾ ਪਹਿਲੇ ਨਾਮ ਬੋਲ ਦਿਓ ਤੇ ਆਸਰੰਗ ਦਾ ਨਾਮ ਬੋਲ ਦਿਓ ਤੇ ਅੱਜ ਕਿਹੜੇ ਸਕੂਲ ਨੂੰ ਅੱਛੇ ਦਾ ਸਮਗਰੀ ਵੰਡੀ ਗਈ ਵਰਗ ਦੀ ਜਾਣਕਾਰੀ ਚਾਹੀਦੀ ਬਸ ਅਸ਼ੋਕ ਸੇਵਾ ਜਿੰਦਾ ਮਾਨਵ ਸੇਵਾ ਕਰਦੇ ਹੋਏ ਜਿੰਦਾ ਜੀ ਬੇਸਾਰਾ ਚੈਰੀਟੀ ਵਸੂਦਾਈਤੀ ਨੰਗਲ ਬੇਕਪੁਰ ਧੀਰੇ ਦੇ ਪਿੱਛੇ ਵੀ ਤਾਂ ਆਇਆ ਮੈਂ ਇੱਕ ਬੰਦੇ ਤੋਂ ਸ਼ੁਰੂ ਹੋਇਆ ਸੀ ਅੱਜ ਮੇਰੇ ਕੋਲ 110 ਬੰਦੇ ਐ ਮਰੀਜ਼ ਜਿਹੜੇ ਸੜਕਾ ਤੋਂ ਸੈਂਟਰਾਂ ਤੋਂ ਜਿਹਨਾਂ ਦਾ ਕੋਈ ਜਾਦੂਗਰ ਨਾ ਦੇਖਦੇ ਹੋਏ ਜਿਹੜੇ ਦੋ ਦੋ ਸਾਥ ਤੋਂ ਨਾਤੇ ਨਹੀਂ ਜਾਂ ਆਪਣੇ ਅਕਰਵਾਸਮਰਥ ਹੋ ਕੇ ਘੁੰਮਦੇ ਐ ਨੇ ਘੜ ਦੇ ਵਿੱਚ ਨਾ ਇਹਨਾਂ ਨੂੰ ਗਰਮੀ ਐ ਨਾ ਠੰਡ ਐ ਮੈਂ ਇਹਨਾਂ ਦੀ ਸੇਵਾ ਕਰਦਾ ਜੀ ਬਹੁਤ ਜ਼ਿਆਦਾ ਇਹਨਾਂ ਦੇ ਆਪਰੇਸ਼ਨ ਇਹਨਾਂ ਦਾ ਇਲਾਜ ਵੱਧ ਤੋਂ ਵੱਧ ਮੇਰੇ ਨਾਲ ਡਾਕਟਰ ਕੰਨ ਸਾਹਿਬ ਡਾਕਟਰ ਕੰਨ ਸਾਹਿਬ ਸਾਡੇ ਵਾਸਤੇ ਦੇਰ ਤਰ ਦੇਵਤਾਰੂ ਬੰਦੇ ਐ ਜਿੰਨੇ ਵੱਡੇ ਆਪਰੇਸ਼ਨ ਹੁੰਦੇ ਐ ਜੋ ਗਾਜੀ ਬਿਮਾਰੀਆਂ ਖਤਰਨਾਕ ਬਿਮਾਰੀਆਂ ਦੇ ਕਦੂਲ ਹੋਏ ਕੋਈ ਪਥਰੀ ਹੋਈ ਉਹ ਵੀ ਖਤਰਨਾਕ ਬਿਮਾਰੀ ਹੈ ਪਿਸ਼ਾਬ ਕਿਸੇਦਰ ਹੋ ਗਿਆ ਉਹਨਾਂ ਨੂੰ ਸਾਰਿਆਂ ਨੂੰ ਠੀਕ ਹਰਮੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਰਿਆਂ ਨੂੰ ਫ੍ਰੀ ਆਪਰੇਸ਼ਨ ਕਰਦੇ ਆ ਡਾਕਟਰ ਸਾਹਿਬ ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਸਾਨੂੰ ਪੂਰਾ ਦਿਲ ਨਾਲ ਚੱਲਦਾ ਲੱਗੇ ਚੱਲਦੇ ਜਰੂਰ ਮੈਂ ਕਹਿੰਦਾ ਡਾਕਟਰ ਸਾਹਿਬ ਆਪ ਮੈਨੂੰ ਪ੍ਰੋਬਲਮ ਆ ਗਈ ਆ ਬੰਦਾ ਚੱਕਿਆ ਵਾ ਜੀ ਉਹ ਕਹਿੰਦੇ ਹੁਣੇ ਲੈ ਕੇ ਆ ਜਾ ਔਰ ਠੀਕ ਕਰਕੇ ਮੈਨੂੰ ਦਿੰਦੇ ਆ ਫ੍ਰੀ ਅਬ ਦੁਨੀਆ ਵੀ ਆਪਣੇ ਕੋਲ ਆਪਰੇਸ਼ਨ ਵੀ ਆਪਣੇ ਕੋਲ ਮੈਂ ਬਹੁਤ ਜ਼ਿਆਦਾ ਸਮਾਜ ਦਾ ਵੀ ਧੰਨਵਾਦ ਕਰਦਾ ਜਿਹੜਾ ਮੇਰੇ ਤੇ ਬਿਲੀਵ ਕਰਕੇ ਮੇਰੇ ਉੱਪਰ ਇਹ ਮੈਂ ਇੱਕ ਇੱਕ ਬੰਦੇ ਤੋਂ ਸ਼ੁਰੂ ਹੋ ਕੇ 10 ਕੀ ਸਮਾਜ ਮੇਰੇ ਨਾਲ ਹੈ ਸਰਕਾਰ ਦੇ ਹਾਲੇ ਥੋੜਾ ਧਿਆਨ ਘਟਾ ਹੈ ਸਾਡੇ ਵੱਲ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਦੀ ਵੀ ਕਿ ਉਹ ਸਾਡੇ ਨਾਲ ਮਿਲ ਕੇ ਚੱਲੇ ਤਾਂ ਕਿ ਕੋਈ ਭੁੱਖਾ ਨਾ ਸੋਵੇ ਜੋ ਇਨਸਾਨ ਨੂੰ 84 ਲੱਖ ਜੂਨ ਤੋਂ ਬਾਅਦ ਐਡੀਬਟ ਜੂਨ ਨੂੰ ਇਨਸਾਨ ਦੀ ਮਿਲੀ ਹੈ ਅਸੀਂ ਆਪਣਾ ਦਿਮਾਗ ਉਹ ਆਪਣਾ ਨਾ ਆਉ ਤਨ ਆਪਣਾ ਸਰੀਰ ਦੂਸਰੇ ਤੇ ਹਰਫਤ ਕਰ ਦਈਏ ਦੂਸਰੇ ਵਾਸਤੇ ਧਿਆਨ ਕਰੀਏ ਦੂਸਰੇ ਦੁੱਖ ਦਰਦ ਨੂੰ ਵਢੀਏ ਪਿੰਡ ਦੇ ਵਿੱਚ ਦੇਖੀਏ ਕੋਈ ਦੁਖੀ ਹੈ ਤਾਂ ਉਹਨੂੰ ਉਹਨੂੰ ਦੇਖੀਏ ਘਰ ਦੇ ਵਿੱਚ ਦੇਖੀਏ ਦੁਖੀਆ ਦੋਨੋਂ ਦੇਖੀਏ ਯੋਗੂ ਰੈਸਰ ਵਾਲਾ ਰੈਸਰ ਕੁੰਦੇ ਤਾਂ ਉਹਨੂੰ ਮੇਰੇ ਆਸ਼ਰਮ ਵਿੱਚ ਛੱਡਿਆ ਜਾਵੇ ਮੈਨੂੰ ਫੋਨ ਕੀਤਾ ਜਾਵੇ 96462 28115 ਮੈਂ 2 ਮਿੰਟ ਚ ਆਪਣੀ ਜੀਬ ਲੈ ਕੇ ਪਹੁੰਚ ਜਾਣਾ ਜੈਕਸੀ ਰੇਸ਼ਨ ਦੇਖ ਕੇ ਵੀ ਮੈਂ ਬਹੁਤ ਜ਼ਿਆਦਾ ਸਮਰਥਨ ਕਰਦਾ ਹਾਂ ਬਹੁਤ ਬਹੁਤ ਤੇ ਅੱਜ ਸਾਡੇ ਕੋਲ ਸਸ ਸਕੂਲ ਆਇਆ ਬੱਚਿਆਂ ਦਾ ਇਹ ਬੱਚੇ ਸਾਡੇ ਕੋਲ ਆਏ ਹੈ ਬਾਬਾ ਗੁਰਦੇਤਾ ਬਾਬਾ ਗੁਰਦੇਤਾ ਪਬਲਿਕ ਸਕੂਲ ਢੁੰਮੇ ਹਾਲ ਤੋਂ ਡਾਕਟਰ ਸਾਹਿਬ ਜੀ ਦਾ ਬਹੁਤ ਜਿਆਦਾ ਧੰਨਵਾਦ ਕਰਦਾ ਬਹੁਤ ਜਿਆਦਾ ਧੰਨਵਾਦ ਕਰਦਾ ਡਾਕਟਰ ਦਾ ਇਹ ਭੈਜੀਆਂ ਦਾ ਮੈਡਮ ਦਾ ਦੇਖੋ ਕਿੰਨਾ ਵੱਡਾ ਟਾਈਮ ਕੱਢ ਕੇ ਸਾਡੇ ਕੋਲ ਆਈਆਂ ਮੈਂ ਬਹੁਤ ਬਹੁਤ ਸ਼ੁਕਰੀਆ ਮੇਰਾ ਦਿਲ ਔਰ ਆਤਮਾ ਇਹਨਾਂ ਦੇ ਬਹੁਤ ਜਿਆਦਾ ਆਜ਼ਾਦ ਕੀਤਾ ਹੈ ਬਹੁਤ ਬਹੁਤ ਤਰਵਾਤਾ ਹੈ ਪਹਿਲੀ ਵਾਰ ਆਏ ਕਿ ਅੱਗੇ ਵੀ ਆਉਂਦੇ ਆ ਇਹ ਇਹ ਸਾਡੇ ਕੋਲ ਦੋ ਤੀਜੀ ਵਾਰ ਆ ਰਹੇ ਹੈ ਇਹ ਲੱਜਿਤ ਖਾਣਾ ਲੈ ਕੇ ਕਰਿਆਨਾ ਲੈ ਕੇ ਸਮਾਨ ਲੈ ਕੇ ਫਰੂਟ ਲੈ ਕੇ ਬੰਦੇ ਬੰਦੇ ਹੋਰ ਸਾਰਾ ਵੀ ਸਮਾਨ ਲੈ ਕੇ ਟੋਟਲ ਜੋ ਸਾਨੂੰ ਚਾਹੀਦਾ ਹੈ ਇਹ ਗੱਡੀ ਭਰ ਕੇ ਲੈ ਕੇ ਆਏ ਆ ਬਰਾਦਰ ਬਹੁਤ ਜਿਆਦਾ ਧੰਨਵਾਦ ਕਰਦਾ ਹਾਂ ਜੀ ਬਹੁਤ ਬਹੁਤ ਧੰਨਵਾਦ ਜਾਂਦਾ ਹੈ ਕਿ ਅੱਜ ਦਾ ਵਿਦਿਆਰਥੀ ਕੱਲ ਦਾ ਭਵਿੱਖ ਹੁੰਦਾ ਹੈ। ਪਰੰਤੂ ਜਦੋਂ ਉਹੀ ਵਿਦਿਆਰਥੀ ਵਰਗ ਵੱਡੀ ਜ਼ਿੰਮੇਵਾਰੀ ਸੰਭਾਲ ਲਵੇ ਤਾਂ ਸਮਝੋ ਕਿ ਆਨ ਬੜਾ ਭਵਿੱਖ ਸੁਰੱਖਿਅਤ ਹੋ ਗਿਆ। ਅਜਿਹਾ ਹੀ ਕੁਝ ਵਿਲੱਖਣ ਕੀਤਾ ਬਲਾਕ ਨੂਰ ਪਬਲਿਕ ਅਦੀਨ ਪੈਂਦੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਢੂਮੇਵਾਲ ਦੇ ਵਿਦਿਆਰਥੀਆਂ ਨੇ ਜਿਨ੍ਹਾਂ ਵੱਲੋਂ ਆਪਣੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਵੱਲੋਂ ਦਿੱਤੀ ਗਈ ਪ੍ਰੇਰਨਾ ਸਦਕਾ ਸਕੂਲ ਦੇ ਸਮੁੱਚੇ ਸਤਿਪੰਨੂ ਨਾਂ ਲੈ ਕੇ ਪੇ ਸਾਰਿਆਂ ਦੀ ਮਦਦ ਲਈ ਆਪਣੇ ਹੱਥ ਅੱਗੇ ਭਜਾ ਦਿੱਤੇ ਹਨ। ਦਸਤ ਸੰਜੋਗ ਕੇ ਇਸ ਸਕੂਲ ਦੇ ਇਨਾ ਵਿਦਿਆਰਥੀਆਂ ਤੇ ਸਟਾਫ ਮੈਂਬਰਾਂ ਵੱਲੋਂ ਆਪਣੇ ਘਰਾਂ ਚ ਪਈ ਪੁਰਾਣੇ ਗਰਮ ਕੱਪੜੇ ਤੇ ਕੰਬਲ ਸੁੱਟਣ ਦੀ ਬਜਾਏ ਉਹਨਾਂ ਨੂੰ ਸਾਫ਼-ਸੁਥਰਾ ਕਰਕੇ ਜਿੰਦਾਜੀ ਬੇਸਾਰਾ ਆਸ਼ਮ ਨੰਗਲ ਚ ਰਹਿ ਰਹੀ ਉਹਦੇ 3 ਪੀੜਤਾ ਤੱਕ ਪਹੁੰਚਾਈ ਤੇ ਇਸ ਦੀ ਨਾਲ ਹੀ ਕੁਝ ਖਾਣ-ਪੀਂਦੀਆਂ ਵਸਤਾ ਵੀ ਇਨਾ ਬੇਸਾਰੇ ਲੋਕਾਂ ਨੂੰ ਪ੍ਰਦਾਨ ਕੀਤੀਆਂ ਇਸ ਮੁਕੇ ਵਿਦਿਆਰਥੀਆਂ ਵੱਲੋਂ ਆਪਣੇ ਹੱਤੀ ਬਿਸਕੁਟ ਤੇ ਹੋਰ ਕੁਝ ਖਾਣ-ਪੀਂਦਾ ਸਮਾਨ ਇਨਾ ਬੇਸਾਰੇ ਲੋਕਾਂ ਚ ਜਾ ਕੇ ਵੰਡਿਆ ਇਸ ਮੁੱਕੇ ਗਲਕਰਦਿਆਂ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਕਿਹਾ ਹੈ ਕਿ ਅੱਜ ਉਹਨਾਂ ਨੂੰ ਇਹ ਉਪਰਾਲਾ ਕਰਦਿਆਂ ਮਾਣ ਮਹਿਸੂਸ ਹੋ ਰਿਹਾ ਹੈ ਤੇ ਭਵਿੱਖ ਵਿੱਚ ਵੀ ਅਜਿਹੀ ਸੇਵਾ ਚਾਰੀ ਜਾਣਗੀਆ ਇਸਦਨ ਆਸ਼ਮ ਦੇ ਸੰਚਾਲਕ ਅਸ਼ੋਕ ਸ਼ਰਦੀਵਾ ਨੇ ਬਾਬਾ ਗੁਰਤਾ ਸਕੂਲ ਦੇ ਵਿਦਿਆਰਥੀਆਂ ਤੇ ਇਸ ਮੁੱਕੇ ਸਟਾਫ ਮੈਂਬਰਾਂ ਦਾ ਧੰਨਵਾਦ ਕੀਤਾ ਹੈ ਮੀਰਾ ਪੰਜਾਬ న్యూਸ ਦੇ ਪ੍ਰਦੀਪ ਦੀਮਾਨ ਦੀ ਰਿਪੋਰਟ ਕਿੰਨੀ ਲੋਕਾਂ ਦੀ ਸੋਚ ਨੀਚੇ ਗਿਰ ਗਈ ਕਿ ਆਪਣੇ ਛਾਣੇ ਨੂੰ ਜਿਹੜੇ ਸਾਡੇ ਮਾਪੇ ਸਾਨੂੰ ਛੋਟੇ ਹਿੰਦੇ ਤੋਂ ਪਾਲਦੇ ਹਨਾ ਮਾਵਾ ਸੱਟੀਆਂ ਤੋਂ ਛੋਟੇ ਛੋਟੇ ਹਮ ਦੇਸੀ ਸਾਡੇ ਕੋ ਚੱਟ ਛੱਟ ਚੋੜ ਲਾਈ ਜਾਂਦੀ ਸਾਡੇ ਮਾਮਾ ਸਾਨੂੰ ਚੱਕ ਕੇ ਗੋਦੀ ਸਰੂ ਕਿੰਨਾ ਪਿਆਰ ਕਰਦੇ ਕਿੱਦਾਂ ਪਾਲਦੇ ਸਾਨੂੰ ਤੇ ਅਸੀਂ ਬੜੇ ਹੋ ਕੇ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਨੀ ਸ਼ੱਡੀ ਜ਼ਿੰਮੇਵਾਰੀ ਹੈ ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ ਬਟ ਅੱਜ ਕੱਲ ਦੇ ਬੱਚੇ ਪਤ ਨਹੀਂ ਕਿਉਂ ਆਪਣੇ ਪੇਰੇ ਸੁਣ ਤੱਕ ਕਦੇ ਰਹਿਣੇ ਘਰੋਂ ਬਾਹਰ ਤੇ ਇੱਥੇ ਆ ਕੇ ਅਸੀਂ ਦੇਖਿਆ ਕਿ ਸਿਆਣੇ ਬਜ਼ੁਰਗ ਕਿੰਨੇ ਮਤਲਬ ਬਹੁਤ ਜ਼ਿਆਦਾ ਮਨਦੁਖੀ ਹੁੰਦਾ ਇਹ ਦੇਖ ਕੇ ਕਿਵੇਂ ਨਹੀਂ ਕਰਨਾ ਚਾਹੀਦਾ ਆਪਣੇ ਪੈਰੈਂਟਸ ਨਾਲ ਜੇ ਸਾਡੇ ਪੈਰੈਂਟ ਸਾਡੀ ਇੰਨੀ ਹੈਲਪ ਕਰਦੇ ਸਾਨੂੰ ਜਨਮ ਤੋਂ ਛੋਟੇ ਹੁੰਦੇ ਤੱਕ بڑے ਹੁੰਦੇ ਤੱਕ ਸਾਡੀ ਪੂਰੀ ਸੱਡੀ ਕੇਅਰ ਕਰਦੇ ਸਾਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਦੇ ਹਨਾ ਖਾਣਾ-ਦਾਣਾ ਬਟ ਉਹਨਾਂ ਲਈ ਕਿ ਸਿਰਫ ਦੋ ਫੁਲਕੇ ਅਸੀਂ ਸਿਰਫ ਰੋਟੀ ਹੀ ਦੇ ਸਕਦੇ ਉਹਨਾਂ ਨੂੰ ਬੋੜੀ ਸ਼ਰਮ ਵਾਲੀ ਗੱਲ ਹੈ ਉਪਾਂਡਿੰਗ ਐਦਾਂ ਦੇ ਸੋਚ ਰੱਖਣ ਵਾਲੇ ਬਹੁਤ ਜ਼ਿਆਦਾ ਗਲਤ ਕਰ ਰਹੇ ਐਵੇਂ ਨਹੀਂ ਕਰਨਾ ਚਾਹੀਦਾ ਆਪਣੇ ਪੇਰੈਂਟਸ ਦੀ ਕਦਰ ਕਰਨੀ ਚਾਹੀਦੀ ਉਹਨਾਂ ਦੀ ਰਿਸਪੈਕਟ ਕਰੋ ਉਹਨਾਂ ਨੂੰ ਐਨੇ ਰੱਖੋ ਕਿ ਇਹਨਾਂ ਨੂੰ ਥੋੜਾ ਸਾਮ ਸਮਾਨ ਰੱਖੋ ਉਹਨਾਂ ਨੂੰ ਘਰੇ ਰੱਖੋ ਆਪਣੇ ਇਹਨਾਂ ਤਾਂ ਅਸੀਂ ਕਰ ਹੀ ਸਕਦੇ ਆਪਣੇ ਪੇਰੈਂਟਸ ਲਈ ਜਬ ਪੇਰੈਂਟਸ ਪੂਰੀ ਲਾਈਫ ਆਪਣੇ ਬੱਚੇ ਲਈ ਕੁਰਬਾਨ ਕਰ ਦਿੰਦਾ ਉਹ ਦੇਖਦਾ ਵੀ ਨਹੀਂ ਆਪਣੀ ਲਾਈਫ ਬਾਰੇ ਆਪਣੇ ਲਈ ਕੱਪੜੇ ਵੀ ਨਹੀਂ ਖਰੀਦਦਾ ਆਪਣੇ ਲਈ ਕੁਝ ਵੀ ਨਹੀਂ ਲੈਦਾ ਔਰ ਬੱਚਿਆਂ ਲਈ ਸਭ ਕੁਝ ਕਰੇ ਕਿ ਸਾਡੇ ਬੱਚੇ ਵਧੀਆ ਪੋਸਟ ਤੇ ਜਾਣ ਉਹ ਵਧੀਆ ਕੰਮ ਕਰਨ ਪਰ ਉਹੀ ਬੱਚੇ ਵੱਡੇ ਹੋ ਕੇ ਆਪਣੇ ਪੇਰੈਂਟਸ ਨੂੰ ਘਰੋਂ ਧੱਕਾ ਦੇ ਕੇ ਬਾਹਰ ਕੱਢ ਦੇਣ ਇਹ ਬਹੁਤ ਗਲਤ ਗੱਲ ਐ ਵੀ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਦੀ ਰਿਕਵੈਸਟ ਹੈ ਕਿ ਆਪਣੇ ਪੇਰੈਂਟ ਦੀ ਪਲੀਜ਼ ਪਲੀਜ਼ ਇਹਨਸ ਦੀ ਰਿਕਵੈਰ ਕਰੋ ਆਪਣੀ ਕੇਅਰ ਕਰੋ ਉਹਨਾਂ ਨੂੰ ਆਪਣੇ ਘਰੇ ਆ ਕੇ